ਕਿਵੇਂ ਆ, ਲੋਕ ਤਾਂ ਆਂਹਦੇ ਵੀ ਇਹਨਾਂ 'ਚ ਕਮਾਈ ਕਮੂਈ ਹੈ ਨੀ ਗੀ।
ਬਾਈ, ਕਿਸੇ ਵੀ ਕਿੱਤੇ ਦੀ ਗੱਲ ਕਰ ਲਾ ਹਨਾ, ਕੋਈ ਵੀ ਬਿਜ਼ਨਸ ਆ, ਕੋਈ ਵੀ ਪਸ਼ੂ ਪਾਲਣ ਦਾ ਕਿੱਤਾ, ਸਾਰੇ ਬੰਦਿਆਂ ਨੂੰ ਤਾਂ ਕਮਾਈ ਹੁੰਦੀ ਨਹੀਂ ਤੇ ਸਾਰੇ ਇਹਦੇ 'ਚ ਫੇਲ ਨਹੀਂ ਹੁੰਦੇ। ਤੁਸੀਂ ਐਂ ਦੇਖ ਲਓ ਵੀ ਪਿਛਲੇ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਡੇਅਰੀ ਪਾਲਣ ਦਾ ਜਿਹੜਾ ਕਿੱਤਾ ਕਿੰਨਾ ਜ਼ਿਆਦਾ ਲੋਕਾਂ ਨੇ ਸ਼ੁਰੂ ਕੀਤਾ ਸੀ। ਬਹੁਤ ਬੰਦੇ ਫੇਲ ਵੀ ਹੋਏ ਆ, ਘਾਟੇ ਵੀ ਪਏ ਉਹਨਾਂ ਨੂੰ, ਕਰੋੜਾਂ ਦੇ ਲੱਖਾਂ ਦੇ ਲੋਨ ਕਰਾ ਕੇ ਵੀ ਉਹਨਾਂ ਨੇ ਕੰਮ ਬੰਦ ਕਰਤੇ। ਤੇ ਜਿਨ੍ਹਾਂ ਨੇ ਇੱਕ ਦੋ ਗਾਵਾਂ ਤੋਂ ਸ਼ੁਰੂ ਕੀਤਾ ਸੀ ਕੰਮ, ਉਹਨਾਂ ਕੋਲੇ ਅੱਜ 50-50, 100-100 ਗਾਵਾਂ ਵੀ ਹੈਗੀਆਂ। ਉਵੇਂ ਹੀ ਬਾਈ ਕੰਮ ਆ ਬੱਕਰੀਆਂ ਦਾ। ਜਿਹਨੇ ਤਾਂ ਕਰਨਾ ਚੰਗੀ ਨੀਤ ਨਾਲ, ਛੋਟੇ ਲੈਵਲ ਤੋਂ ਸ਼ੁਰੂ ਕੀਤਾ, ਆਪਦੇ ਆਪ ਨੂੰ ਮਜ਼ਦੂਰ ਸਮਝ ਕੇ, ਪਸ਼ੂ ਸਮਝ ਕੇ, ਉਹਦੇ ਲਈ ਤਾਂ ਇਹ ਕੰਮ ਹੈਗਾ ਬਹੁਤ ਵਧੀਆ। ਜਿਹਨੇ ਆਪ ਧਿਆਨ ਦੇਣਾ, ਆਪ ਜਾਨਵਰਾਂ ਦੀ ਸੰਭਾਲ ਕਰਨੀ ਆ, ਬੱਕਰੀ ਜਦੋਂ ਬਿਮਾਰ ਹੁੰਦੀ ਆ, ਆਪ ਦੇਖਣਾ, ਆਪ ਉਹਨੂੰ ਸਵਾਉਣੀ ਆਉਂਦੀ ਆ, ਵੇਚਣੀ ਆਉਂਦੀ ਆ, ਉਹ ਬੰਦਾ ਤਾਂ ਹੈਗਾ ਇਹਦੇ ਕਾਮਯਾਬ। ਤੇ ਜਿਹੜੇ ਨੇ ਇੱਕ ਵਾਰੀ ਪੈਸੇ ਲਾ ਕੇ ਛੱਡ ਦਿੱਤੀਆਂ ਤੇ ਮੁੜ ਕੇ ਦੇਖਣੀਆਂ ਨਹੀਂ, ਬੰਦਿਆਂ ਨੂੰ ਕਹਿ ਦਿੰਦਾ ਵੀ ਐਂ ਨੀਰਾ ਪਾ ਦਿਓ ਤੇ ਐਂ ਕਰ ਲਓ ਹਨਾ, ਉਹ ਬੰਦੇ ਬਈ ਇਹਦੇ 'ਚ ਫੇਲ ਹੀ ਹੋਏ ਆ। ਜਾਂ ਜਿਹੜੇ ਠੱਗਾਂ ਦੇ ਧੱਕੇ ਚੜ੍ਹ ਗਏ, ਉਹ ਵੀ ਫੇਲ ਹੋਏ ਆ। ਇੱਕ ਬਹੁਤ ਲੋਕ ਕਹਿ ਦਿੰਦੇ ਆ ਵੀ ਯਾਰ ਬੱਕਰੀਆਂ ਵਾਲਿਆਂ ਦੀਆਂ ਕੋਠੀਆਂ ਪਾਈਆਂ ਤਾਂ ਦੇਖੀਆਂ ਨਹੀਂ, ਸਾਨੂੰ ਦਿਖਾ ਦਿਓ। ਸਾਰੀ ਜ਼ਿੰਦਗੀ ਬੱਕਰੀਆਂ ਵਾਲੇ ਬੱਕਰੀਆਂ ਮਗਰ ਹੀ ਕੱਢ ਦਿੰਦੇ ਆ। ਬਾਈ ਜੀ, ਕਿਸੇ ਵੀ ਕਿੱਤੇ 'ਚ ਲਾ ਲਓ, ਜ਼ਿਆਦਾਤਰ ਆਪਾਂ ਪੰਜਾਬ ਦੇ ਵਿੱਚ ਖੇਤੀਬਾੜੀ ਨਾਲ ਜੁੜੇ ਹੋਏ ਆ। ਖੇਤੀ 20-20, 30-30, 40-40, 50-50 ਕਿੱਲਿਆਂ ਦੀ ਕਰਦੇ ਆ ਤੇ ਸਾਰੀ ਜ਼ਿੰਦਗੀ ਖੇਤੀ ਕਰਦੇ ਆ ਨਾ, ਪਿਓ ਦਾਦੇ ਵੀ ਖੇਤੀ ਕਰਦੇ ਸੀ। ਤਾਂ ਬੱਕਰੀਆਂ ਵਾਲਿਆਂ ਨੇ ਬੱਕਰੀਆਂ ਹੀ ਚਾਰਨੀਆਂ ਵੀ ਉਹਨਾਂ ਦਾ ਮੇਨ ਕਿੱਤਾ ਇਹ। ਖੇਤੀ ਵੀ ਆਪਣੀ ਆਈ ਚਲਾਈ ਚਲਾਉਂਦੀ ਆ, ਆਪਾਂ ਚਲੋ ਘਰ-ਬਾਰ ਪਾਉਣੇ ਆ, ਆਪਦੇ ਡੰਗ ਸਾਰਦੇ ਆ। ਤੇ ਬੱਕਰੀਆਂ ਵਾਲੇ ਵੀ ਤੁਹਾਨੂੰ ਇਹੋ ਜਿਹੇ ਬਾਈ ਜਿੰਨੇ ਕਹੋਗੇ ਓਨੇ ਬੰਦੇ ਮਿਲਾ ਦਿਆਂਗੇ, ਜਿਨ੍ਹਾਂ ਨੇ ਬੱਕਰੀਆਂ ਦੇ ਵਿੱਚ ਮਿਹਨਤ ਕਰਕੇ ਜ਼ਮੀਨਾਂ ਵੀ ਬਣਾਈਆਂ ਨੇ, ਆਪਦੇ ਬੱਚੇ ਪੜ੍ਹਾਏ ਨੇ, ਬਾਹਰ ਭੇਜੇ ਨੇ, ਘਰ-ਬਾਰ ਬਣਾਏ ਨੇ ਤੇ ਜਾਇਦਾਦਾਂ ਬਣਾਈਆਂ ਨੇ। ਕੱਲਾ ਘਰੇ ਬਹਿ ਕੇ ਫੋਨ ਤੇ ਕਮੈਂਟ ਨਾ ਕਰਿਆ ਕਰੋ, ਆਪਦੇ ਏਰੀਏ ਦੇ ਵਿੱਚ ਹੀ ਪਤਾ ਕਰ ਲਿਆ ਕਰੋ ਵੀ ਕਿੰਨੇ ਬੰਦੇ ਬੱਕਰੀਆਂ 'ਚ ਕਾਮਯਾਬ ਆ। ਹੋ ਸਕਦਾ ਤੁਹਾਡੇ ਪਿੰਡ ਦਾ ਕੋਈ ਪਾਲੀ ਇਸ ਕੰਮ 'ਚ ਫੇਲ ਹੋਇਆ ਹੋਵੇ, ਉਹਦੇ ਕੋਈ ਆਪਦੇ ਕਾਰਨ ਹੋ ਸਕਦੇ ਆ। ਇਹ ਨਹੀਂਗਾ ਵੀ ਜੇ ਤੁਹਾਡੇ ਪਿੰਡ ਦਾ ਬੱਕਰੀਆਂ ਵਾਲਾ ਫੇਲ ਹੋ ਗਿਆ ਤਾਂ ਸਾਰੇ ਪੰਜਾਬ ਦੇ ਵਿੱਚ ਇਹ ਧੰਦਾ ਫੇਲ ਆ। ਅੱਜ ਦੇ ਸਮੇਂ ਦੇ ਵਿੱਚ ਪਸ਼ੂ ਪਾਲਣ ਦੇ ਵਿੱਚ ਬੱਕਰੀਆਂ ਦਾ ਕਿੱਤਾ ਟੌਪ ਤੇ ਆ ਬਈ, ਜੇ ਚੰਗੀ ਨੀਤ ਨਾਲ ਕੰਮ ਕਰਾਂਗੇ।
ਤੇ ਕਿਹੜੀ ਬੱਕਰੀ ਦਾ ਕਿੱਤਾ ਟੌਪ ਤੇ ਆ? ਕਿਹੜੀਆਂ ਆਪਾਂ ਨੂੰ ਘਰੇ
ਬੱਕਰੀਆਂ ਬਈ ਸਾਰੀਆਂ ਹੀ ਵਧੀਆ ਹੁੰਦੀਆਂ। ਬੱਕਰੀ ਕੋਈ ਵੀ ਨਹੀਂ ਮਾੜੀ, ਨਸਲ ਜਿਹੜੀ ਮਰਜ਼ੀ ਰੱਖ ਲਓ, ਬੰਦਾ ਸਹੀ ਹੋਣਾ ਚਾਹੀਦਾ। ਬੀਟਲ ਨਸਲ ਵੀ ਬਹੁਤ ਵਧੀਆ, ਪੰਜਾਬ ਦੀ ਪੁਰਾਣੀ ਨਸਲ ਆ, ਬਹੁਤ ਵਧੀਆ ਕਮਾਈ ਹੈਗੀ ਆ, ਚੰਗੇ ਰੇਟਾਂ ਤੇ ਬੱਕਰੇ ਵਿਕਦੇ ਆ। ਬੱਕਰੀ ਦੀ ਨਸਲ ਜਿਹੜੀ ਮਰਜ਼ੀ ਰੱਖ ਲਓ, ਕੰਮ ਵਧੀਆ ਬਰੀਡ ਤੇ ਕਰੋ, ਜਾਨਵਰ ਤੰਦਰੁਸਤ ਹੋਣੇ ਚਾਹੀਦੇ ਤੁਹਾਡੇ। ਅੱਗੇ ਜਿਹੜਾ ਤੁਸੀਂ ਬੱਕਰਾ ਛੱਡਣਾ ਬੱਕਰੀਆਂ ਤੇ, ਉਹ ਵਧੀਆ ਹੋਣਾ ਚਾਹੀਦਾ, ਰਿਜ਼ਲਟ ਵਧੀਆ ਹੋਣਾ ਚਾਹੀਦਾ।
ਤੇ ਤੁਹਾਡੇ ਕੋਲੇ ਕਿਹੜੀਆਂ ਬੱਕਰੀਆਂ ਬਈ?
ਆਪਣੇ ਕੋਲੇ ਬਾਈ ਬਰਬਰੀ ਆ ਜ਼ਿਆਦਾ ਤਾਂ, ਤੇ ਇੱਕ ਬੀਟਲ ਵੀ ਬੱਕਰੀ।